ਪੈਪ ਨਾ ਆਵੇ ਥੱਲੇ।
ਮੇਰੇ ਹਿਸਾਬ ਨਾਲ ਵਜਨ 10 ਕੁਇੰਟਲ ਹੋਊਗਾ।
ਇੱਧਰ ਮਸ਼ੀਨ ਥੋੜਾ ਡਿੱਕਾ ਕਰਦੀ ਆਪਾਂ ਨੂੰ।
ਕਿਹੜੀ?
ਮੈਂ ਇੱਥੇ ਵੀ ਤੰਬੂ ਥੱਲੇ ਲਾ ਕੇ। ਕੱਲ ਜੀਭ ਨਿਕਲੀ ਪਈ ਸੀ ਮੈਂ ਸਦੀ ਅੱਜ ਤਾਂ।
ਫਿਰ ਇਹਨੂੰ ਵੀ ਵੱਟ ਕੇ ਉੱਥੇ ਹੀ ਲਾ ਦੋ ਸਾਈਡ ਪਰ।
ਹੈਂ?
ਉਹ ਉੱਥੇ ਹੀ ਲਾ ਦੋ ਡੰਗਰਾਂ ਕੋਲ।
ਫਿਰ ਤਾਰ ਦਾ ਸਾਨੂੰ ਹੀਲਾ ਕਰਨਾ ਪੈਣਾ ਯਾਰ।
ਨਹੀਂ, ਨਹੀਂ,
ਇੱਥੇ ਕਰ ਦੇਣੀ ਅਸੀਂ ਵੇ। ਹਾਂ, ਇੱਥੇ ਕਰ ਦੇਣੀ ਅਸੀਂ ਵੀ ਢਾਈ ਜਗ੍ਹਾ ਮਸ਼ੀਨ ਉਰੇ।
ਚਾਰ ਕੁ ਦਿਨ ਤਾਂ ਔਖਾ ਲੱਗਣਾ ਹੀ ਯਾਰ ਹਲੇ। ਸੁੱਖਾ ਮਿਸਤਰੀ ਨਾਲ ਮਿਲਾ ਉਧਰ, ਚੱਲਦਾ ਕੰਮ।
ਤੇ ਦੋ ਚਾਰ ਦਿਨ ਦਾ ਕੰਮ ਹੈ ਸਾਰੀ।
ਲੋ ਜੀ, ਮਿਲੋ ਮਿਸਤਰੀ ਨੂੰ।
ਮਿਸਤਰੀ। ਕੀ ਹਾਲ ਆ ਬਾਈ? ਕੰਮ ਹੋਰ? ਘਰਾਂ ਵਾਲਾ ਸੁੱਖਾ ਮਿਸਤਰੀ।
ਇੱਥੇ ਦਾ ਕੰਮ ਹੁਣ।
ਹਾਂ, ਹਾਂ।
ਉਹ ਤਾਂ ਥੱਲੇ ਹੀ ਬਸ।
ਨਿਊ ਨੂੰ ਟਾਈਮ ਲੱਗਦਾ।
ਕੱਲ ਅਸੀਂ ਸ਼ੈੱਡ ਚੱਕਦਾ ਤਾਂ ਸਾਰਾ। ਤੇ ਅੱਜ ਫਿਰ ਅਸੀਂ ਆ ਕੇ ਚਣਾਈ ਦੇਉ ਕੱਟ ਕੇ। ਲੱਗ ਗਏ ਚਣਾਈ ਕਰਨ ਹੁਣ। ਥੱਲੇ ਥੱਲੇ ਜ਼ਿਆਦਾ ਟਾਈਮ ਲੱਗਦਾ, ਉੱਪਰ ਦਾ।
ਬਿਲਕੁਲ।
ਠੀਕ ਹੈ।
ਵਧੀਆ, ਵਧੀਆ, ਓਕੇ ਦੀ ਰਿਪੋਰਟ ਕੰਮ।
ਕੰਮ ਰੁਕੇ ਦਾ ਹੁਣ। ਲਾਈਟ ਸਵੇਰ ਦੀ ਆਈ।
ਹੁਣ ਸਵੇਰੇ ਬੜੀ ਆਸੀ ਆਈ ਇਹ ਤਾਂ।
ਹਾਂ।
ਸਵੇਰੇ ਇੱਕ ਗੱਲ ਤੇ।
ਹਾਂ।
ਆਹ ਜਿਹੜਾ ਪੈਪ ਉੱਪਰ ਬਾਬੇ ਨੇ ਕਹੀ ਮਾਰੀ ਸੀ।
ਹਾਂ। ਬਾਬਾ।
ਹਾਂ,
ਕਹਿੰਦਾ ਤੁਸੀਂ ਦੱਸਿਆ ਹੀ ਨਹੀਂ, ਪਾਣੀ ਦਾ ਪੈਪ ਨਿਕਲਿਆ
ਇਹ ਤਾਂ ਕਹਿੰਦਾ ਐਂ ਕਰਤਾ ਜਿੱਕਣਾ ਸੱਪ ਪਰੇ ਕੰਜ ਜੀ ਉਤਰੀ।
ਉਰੇ ਦੱਬਿਆ ਉਹਦਾ? ਉਰੇ ਦੱਬਿਆ?
ਪਾਣੀ ਵੀ ਹੁਣ ਤੇ ਇੱਟਾਂ, ਇਹ ਪੜਦਾ ਤਾਂ ਨਿਊ।
ਅੱਛਾ।
ਪੈਪ ਅਸੀਂ ਵੀ ਦੱਸਣਾ ਭੁੱਲ ਗਏ ਵੀ ਇੱਥੇ ਪੈਪ ਹੈ।
ਹਾਂ।
ਕਹਿੰਦਾ ਹੋ ਗਿਆ ਇੱਟਾਂ ਗਿੱਲੀਆਂ।
ਫਿਰ ਤਾਂ ਗਲਤੀ ਤੁਹਾਡੀ ਆ।
ਇਹਨੇ ਪਹਿਲਾਂ ਵੀ ਨੀ ਦੱਸਿਆ, ਪਹਿਲਾਂ ਹੀ ਦੱਸਿਆ ਇਹਨੇ।
ਤੁਹਾਡੀ ਗਲਤੀ ਆ।
ਜਾਂ ਮੈਂ ਕਹਿਣ ਲੱਗਾ ਵੀ ਹੋ ਗਏ ਇੱਟਾਂ ਗਿੱਲੀਆਂ, ਮੈਂ ਮੋਟਰ ਬੰਦ ਕਰ ਦੋ। ਕਹਿੰਦਾ ਪਾਣੀ ਤਾਂ ਮੈਂ ਨੇੜੇ ਹੀ ਕਰਤਾ ਹੁੰਦਾ ਥੋੜੇ। ਪੈਪ ਫਸਾਉਣਾ ਤਾਂ ਕਹਿੰਦਾ।
ਵਧੀਆ, ਵਧੀਆ ਕਹਿਣਾ ਤਾਂ।
ਉਹਦੇ ਆਪਾਂ ਟੂਟੀ ਉੱਥੇ ਲਾ ਲਈ ਸੀ।
ਐਂ ਵੀ ਦੁਬਾਰਾ ਢੋਣੀਆਂ ਪਾਉਣੀਆਂ, ਉੱਥੇ ਗੱਡੀ ਆ
ਇਹਦਾ ਹੁਣ ਛੱਤੇ ਦੇ ਬਾਈ ਨਕਸ਼ੇ ਦਾ ਪਤਾ ਲੱਗਣਾ ਵੀ ਕਿਆ ਕੁ ਬਣਦਾ ਦਲਵੀਰ। ਹੈਂ? ਉਹ ਪਾਈਪਾਂ ਪੂਪਾਂ ਸਭ ਕਰੀਆਂ ਪਈਆਂ ਤਿਆਰ। ਤਿਆਰ, ਤਿਆਰ। ਮਤਲਬ ਇਹ 735 ਬਲੌਕਸ।
ਕੈਂਚੀਆਂ ਦਾ ਕੰਮ ਰਹਿ ਗਿਆ, ਇੱਧਰ ਕੈਂਚੀ ਬਣ ਗਈ, ਇੱਧਰ ਆਪਣੇ ਪੈਰ ਪਾ ਦੇਣੇ।
ਅਰੇ ਸਾਡਾ ਕੈਮਰਾਮੈਨ ਖੇਲਣ ਗਿਆ ਵਾ।
ਕੈਮਰਾਮੈਨ ਸਾਡਾ ਦੋ ਦਿਨ ਛੁੱਟੀ ਹੁੰਦਾ। ਸ਼ਨੀ ਐਤਵਾਰ।
ਹਫ਼ਤੇ 'ਚ।
2 ਦਿਨ ਦੀ ਛੁੱਟੀ ਕਰ ਗਿਆ ਉਹ।
ਚੱਲ ਆਊਗੀ ਇੱਕ ਦਿਨ ਅਖਬਾਰ 'ਚ ਫੋਟੋ ਉਹਦੀ, ਕੋਈ ਜਿੱਤ ਕੇ ਲਿਆਇਆ।
ਜਿਹੜੇ ਟੀਮ ਵਾਲੇ ਨੇ ਚੁਣ ਲੈਣਾ ਉਹਨਾਂ ਨੂੰ। ਉਹ ਤਾਂ ਚੁਣ ਲੈਣਾ।
ਹੈਂ? ਚੁੱਕਾ ਜਿਹੜੇ ਤੇ ਲਾਈਆਂ ਦੀ ਇੱਟਾਂ, ਉਹ ਇੱਕ ਜਗ੍ਹਾ ਤੇ ਹੁੰਦੀਆਂ ਨੇ ਦਬੀਆਂ।
ਕਾਜਾ ਕੋਈ
ਚੱਕਦੀਆਂ? ਉਹ ਦਬੀਆਂ ਤਾਂ ਆਏ ਆ ਫਿਰ ਹੌਲੀ ਹੌਲੀ ਬਾਈ।
ਨਹੀਂ, ਨਹੀਂ, ਅੱਜ ਕੰਧ ਦੇ ਨਾਲ ਨਾਲ ਦਬ ਗਈਆਂ।
ਜਿਹੜਾ ਟਾਈਮ ਭਰਤ ਜਾਂਦਾ ਜਾਂਦਾ।
ਉਹ ਤਾਜ਼ਾ ਭਰਤ ਦਾ।
ਇੰਨਾ ਭਰਤ ਦਾ।
ਫਿਰ ਉਹ ਮੀਂਹ ਪਏ ਤੇ ਉਹ ਸੈੱਟ ਹੋਇਆ। ਹਾਂ। ਪਾਣੀ ਪੂਣੀ ਗਿਆ ਥੱਲੇ। ਹਾਂ। ਇੱਕ ਭਰਤ ਹੁੰਦਾ ਹੁਣ ਆ ਇਹ ਜਿਹਾ ਜਿੱਕਣਾ ਪਹਿਲਾਂ ਭਰਤ ਪਿਆ ਵਾ ਹੋਵੇ, ਉਹ ਸਾਰਾ ਦਬਿਆ ਵਾ ਹੁੰਦਾ ਪਹਿਲੇ ਹੀ।
ਆਹੋ, ਇਹਦੇ ਕੋਲ ਫੁੱਟ ਮਿੱਟੀ ਪਾ ਦੀ, ਉਹਦਾ ਚੱਕਰ ਨਹੀਂ।
ਉਹਦਾ ਚੱਕਰ ਨਹੀਂ, ਉੱਥੇ ਮਿੱਟੀ ਪਈ ਆ 3-3 ਫੁੱਟ।
ਹੋਰ।
ਫਿਰ ਉਹਦਾ ਦਬਣਾ ਹੀ ਆ।
ਆਹ ਥੋੜੇ ਜਿਹਾ ਡਿੱਪਰ ਪਿਆ।
ਗੁਰਮਟ ਕਿੰਨਾ ਕਰਨਾ, ਟਰੈਕਟਰ ਵੀ ਫੇਰਿਆ ਦੇ
ਦੂਜੇ ਵੀ ਉਹ ਕੰਧ ਦੇ ਨਾਲ ਹੀ ਦਬਿਆ।
ਉਹਦਾ ਉੱਪਰ ਦੀ ਮਿੱਟੀ ਨੂੰ ਜਮਾ ਲੈਂਦਾ।
ਜੇ ਮਰਜ਼ੀ ਕਰੀਏ, ਉਹਨੇ ਆਪਣੀ ਜਾਨ ਆਪਣੇ ਆਪ ਬਣਾਉਣੀ ਹੈ।
ਉਹ ਤਾਂ ਹੈ ਉਹ ਹੈ ਜੀ।
ਉਹਨੇ ਜਾਣਾ ਬਰਾਬਰ ਰਹਿਣਾ।
ਕੱਲ ਨੂੰ ਪੈਡ ਪਜਾਮਾ ਚੱਲੂਗਾ।
ਪੈੜ ਸੁੱਕੇ ਨਾ, ਦੂਈ ਓ ਲਿਆਉਣੀ ਪੈੜ। ਹੈਂ? ਸੁੱਖੇ, ਦੂਈ ਪੈੜ ਲਿਆਉਂਗੇ।
ਕੈਂਚੀ ਵਾਲੀ ਲਿਆਉਣੀ ਆ, ਦੋ ਘੋੜੀਆਂ ਲਾਈਆਂ ਆਪਣੀਆਂ।
ਹਾਂ।
ਕੈਂਚੀ ਵਾਲੀ ਲੋਟ ਆ ਯਾਰ। ਹੈਂ?
ਇੰਨੀ ਪਈ ਆ।
ਉਹ ਤਾਂ ਚੱਕ ਲੂੰਗੇ। ਉਹ ਸੁੱਖੇ ਦੂਈ ਦੇ ਵਾ, ਉਹ ਦੂਈ ਨਹੀਂ ਲਿਆਉਣੀ ਚੱਕ ਕੇ ਹਲੇ, ਉਹਨੂੰ ਗੱਡਣਾ ਪੈਂਦਾ, ਕੈਂਚੀ ਵਾਲੀ ਲੋਟ ਹੈ।
ਕੈਂਚੀ ਵਾਲੀ ਲੋਟ ਆ ਬਾਈ।
ਬਾਅਦ ਮੈਂ ਗੇੜੇ ਭਰੀ ਜਾ ਇਹਨਾਂ ਦੇ।
ਇਹਨੂੰ ਉੱਪਰ ਚੱਕ।
ਉਹ ਚੱਕ ਕੇ ਅੱਧੋਂ ਲੈ ਜਾਣੀ ਆ। ਕਾਲਾ ਮੈਨੂੰ ਹੀ ਲੋਟ ਲੈ ਜਾਣੀ।
ਕਿਹੜਾ ਕਾਲਾ?
ਫੱਟੀਆਂ ਤੇਰੀਆਂ ਮੈਂ ਕਹਿੰਦਾ ਘੱਟੇ ਰਹਿ ਗਈਆਂ, ਤੂੰ ਲੈ ਵੀ ਗਿਆ ਵਿੱਚ ਨੂੰ।
ਥੋੜੀਆਂ ਲੈ ਗਿਆ।
ਤੇਰੀਆਂ ਚਾਰ ਬੱਲੀਆਂ ਪਈਆਂ ਏ। ਚਾਰ ਆ ਨਾ, ਹਾਂ।
ਰੇਹੜੀ ਵੀ ਮੇਰੀ ਖਾ ਗਿਆ ਇਹ।
ਰੇਹੜੀ ਉੱਥੇ ਖੜੀ ਆ।
ਤੋੜ ਕੇ।
ਬਾਬੇ, ਖਾਦਾ ਖੁਦਾ ਕੁਛ ਨਹੀਂ। ਉਹਦਾ ਗੱਡਾ ਟੁੱਟਿਆ ਵਾ, ਹਿੱਲਦੇ ਤਾਂ ਝੋਲ ਤਾਂ ਮਾਰਦੀ ਸੀ ਉਹ, ਕਹਿੰਦਾ ਖਾ ਗਿਆ।
ਰੇਹੜੀ?
ਉਹ ਠੇਲਾ ਜਿਹਾ ਅੰਦਰ ਵਾਲੇ।
ਠੇਲਾ ਜਿਹਾ ਭੱਠੇ ਵਾਲਾ।
ਅੱਛਾ, ਉਹ ਤੇਰਾ ਤਾਂ।
ਹੋਰ।
ਤਾਈ ਉਹ ਬੜੀ ਗੱਡੀ ਪਾਈ ਵੀ ਆ ਗਿਆ ਤੇ ਮੇਰਾ ਹੀ।
ਰੇਹੜੀ ਦੂਜੀ ਤੇ ਤਿੰਨ ਚਾਰ ਵੀ ਆ।
ਵਾਹ, ਸਭ ਦਾ ਲੋਟ ਆ ਉਹ। ਸਭ ਦਾ ਲੋਟ ਹੈ।
ਉਹਦੀ ਆਰਸੀ ਹੈਗੀ ਬਾਬੇ।
ਜਦ ਨਾ ਮੈਂ ਚੌਕਾਂ ਦੇ ਕਿਤੇ ਕਰ ਲਿਆ ਕੰਮ। ਚੌਕਾਂ ਦਾ ਕਰ ਲਿਆ ਕੰਮ।
ਗੋਹਾ ਗੋਹਾ ਚੱਕਣ ਨੂੰ ਬਹੁਤ ਵਧੀਆ।
ਆਹੋ, ਉੱਥੇ ਲੋਟ ਹੈ।
ਮੈਂ ਤਾਂ ਆਪ ਕਹਿੰਦਾ ਤੁਸੀਂ ਨਾਲ ਲੈ ਕੇ ਜਾਓ।
ਅਸੀਂ ਗੋਹਾ ਢੋਈਏ। ਉਹਦਾ ਐ ਸਾਥੀ ਉਹ ਬਣ ਜਿਹੜੀ ਬਣੀਆਂ ਬਣਾਈਆਂ ਮਿਲਦੀਆਂ ਉਹ।
ਚੱਲ ਹੁਣ ਘਰਾਂ ਖੜੀ ਆ।
ਐਂ ਕਰ, 1000 ਰੁਪਏ ਦੇ ਦੇ, ਰੱਖ ਲੈ ਭਾਈ। ਚੱਲ ਕੇ ਮੈंने ਕੀ ਕਰਨੀ, ਮੈਂ ਹੋਰ ਲੈ ਆਊਂ।
ਲੱਕੜੀ ਕਿਹੜੀ ਲੱਗੀ ਹੋਈ ਚੀਲ ਦੀ?
ਬਿਆਰ ਦੀ।
ਵਿਆਹ। ਮੈਂ ਲੱਕੜੀ ਚੀਲ ਦੀ ਆ।
ਨਾ ਬਾਬੂ, ਇਹ ਟਾਇਰ ਚ ਹਵਾ ਏ, ਟੁੱਟੀ ਪਈ ਆ ਉਹ।
ਇਹਨੂੰ ਕਹੀ ਤਾਂ ਜਿੱਦਣ ਮੈਂ ਦਿੱਤੀ ਤੈਨੂੰ।
ਕੱਲ 200 ਚ ਗੱਲ ਨਿਬੇੜੋ।
ਮੇਰੇ
ਚੱਲਦੀ ਦਿੱਤੀ ਆ।
ਓ ਸੁੱਖੇ, 200 ਚ ਗੱਲ ਨਿਬੇੜੋ।
ਹੈ ਓਏ, ਤੁਹਾਨੂੰ ਤਾਂ ਚੱਲਦੀ ਦਿੱਤੀ ਸੁੱਖੇ।
ਕਿੱਡਾ ਸ਼ੈੱਡ ਆ ਨਾ, ਬਿਨਾਂ ਹਵਾ ਦੀ ਪਾਤਾ।
ਸੁੱਖੇ ਨੇ ਚੱਲਦੀ ਦਿੱਤੀ ਕੁਛ।
ਬਾਬੇ, ਇੱਕ ਦਿਨ ਹੀ ਹਵਾ ਭਰੀ ਇਹਨਾਂ ਨੇ।
ਇਹਨਾਂ ਨੇ ਕਿਆ ਭਰਨੀ ਹੈ, ਮੈਨੂੰ ਪਤਾ ਹੀ ਆ। ਰੇਹੜੀ ਦਿੱਤੀ ਉਹਦੀ ਮੈਂ ਇੱਕ, ਜਿੱਥੇ ਸਾਡੇ ਘਰ ਦੇ ਕੰਮ ਚੱਲਦਾ ਤਾਂ।
ਇਹਨਾਂ ਨੇ
ਉਹ ਟਿਊਬਲੈਸ ਟਾਇਰ ਆ ਉਹਦੇ।
ਉਹਨਾਂ ਨੇ ਵੀ ਹਵਾ ਨਹੀਂ ਭਰੀ ਹੈਗੀ। ਮੈਂ ਤੀਆ ਚੌਥਾ ਦਿਨ ਰੇਹੜੀ ਘਰ ਲਿਆਂਦੀ। ਕਹਿੰਦੇ ਕਿਆ ਗੱਲ ਘਰ ਲਿਆਂਦੀ? ਮੈਂ ਕਿਹਾ ਤੁਸੀਂ ਹਵਾ ਤੇ ਪਾਣੀ ਭਰਦੇ ਨਹੀਂ ਇਹਦੇ ਵਿੱਚ। ਫਿਰ ਦੂਆ ਦਿਨ ਟਾਇਰ ਟਿਊਬ ਪਵਾ ਕੇ ਫਿਰ ਦਿੱਤੀ, ਮੈਂ ਕਿਹਾ ਲਾ ਹੁਣ ਦੇ।
ਇਹਨਾਂ ਨੇ 8 ਵਜੇ ਆਉਣਾ, 8:15 ਵਜੇ ਤੱਕ ਪੰਪ ਮੰਗਣਾ ਵਾ, ਇਹਨਾਂ ਨੇ ਚੁੱਪ ਕਰ ਦੇਣਾ, ਸਾਰਾ ਦਿਹਾੜੀ ਇੱਕ ਨਹੀਂ ਚੱਲਣੀ ਫਿਰ।
ਉਹ ਜਿਹੜੀਆਂ ਇਹਨਾਂ ਕੋਲ ਗੱਡੀਆਂ ਪਹਿਲਾਂ ਹੁੰਦੀਆਂ ਸੀ ਨਾ, ਉਹਨਾਂ 'ਚ ਹਵਾ ਪੈਂਦੀ ਹੋਣੀ। ਆਦਤ ਪਈ ਹੋਈ ਹੈ।
ਪੁੱਛ ਲੈ ਕਿਹੜੀ ਗੱਡੀ ਹੁੰਦੀ ਸੀ, ਪੁੱਛ ਲੈ ਕਿਹੜੀ ਹੁੰਦੀ ਸੀ ਯਾਰ।
ਕਿਹੜੀ ਹੁੰਦੀ ਸੀ?
ਪੁੱਛ ਲੈ।
ਪੁੱਛ।
ਕਿਹੜੀਆਂ ਬਾਬੇ?
ਹੈਂ?
ਹਵਾ ਦੇ ਬਗੈਰ ਕਿਹੜੀਆਂ ਸੀ?
ਰੇਲ ਗੱਡੀ। ਜਿਹੜਾ ਨਹਿਰਾਂ ਪੱਟਦੀਆਂ।
ਕਿਤੇ ਰੇਲ ਗੱਡੀ। ਉਹ ਗਧੀਆਂ, ਗਧੀਆਂ।
ਗਧੀਆਂ ਨੂੰ ਕਹਿੰਦਾ।
ਗਧੀਆਂ।
ਮੇਰੇ ਕੋਲ ਜੇ ਤੀਆਂ।
ਦੇਖ ਲੈ ਦਲਵੀਰ, ਵੀਰਾ ਟਾਇਰਾਂ ਤੇ ਦੀ ਆ ਕਹਿੰਦਾ ਗੱਡੀਆਂ। ਵੀਰਾ ਪਰ।
ਗੱਲ ਵੀ ਸਹੀ ਹੈ, ਵੀ ਵੀਰਾ ਟਾਇਰਾਂ ਤੇ।
ਕਹਿੰਦਾ ਸਾਡੀ ਗਧੀਆਂ ਨੇ ਨਹਿਰ ਪੱਟੀ ਵੀ ਜਿਹੜੀ ਪਰਲੀ ਆ।
ਕਿਹੜੀ?
ਕੱਚੀ ਨੇ।
ਜਿਹੜੀ ਪਾਣੀ ਦੇ ਬਗੈਰ ਹੈ। ਅੱਛਾ। ਮੈਂ ਤਾਂ ਹੀ ਦਰਖਤ ਜੰਮੇ ਖੜੇ ਹੋਏ।
ਤਾਂ ਹੀ ਨਹੀਂ ਚਲਾਈ ਉਹਨਾਂ ਨੇ।
ਤਾਂ ਹੀ ਚਲਾਈ ਹੈਗੀ।
ਸਾਡੀ ਤਾਂ ਚੱਲਦੀ ਆ।
ਜਿਹੜੀ ਨਾ ਪੱਟੀ ਉਹ ਚੱਲਦੀ ਆ ਉਰਲੀ।
ਉਹ ਤਾਂ ਹੀ ਉਹਨਾਂ ਚਲਾਈ ਨਹੀਂ ਵੀ ਕਿਤੇ ਹੋਰ ਇਹਦਾ ਪਿੰਡ ਹੜਾ ਦੇਵੇ।
ਹਾੜ ਵਾਲਾ ਪਾਣੀ ਆਉਂਦਾ ਉਹ ਚ। ਹੈਂ? ਹਾੜ ਹੂੜ ਵਾਲੀ ਪਾਣੀ ਆਉਂਦਾ।
ਹੜ੍ਹ ਆਉਂਦੀ ਪਿੰਡ ਉਹੀ ਆ। ਹੜ੍ਹਾਂ ਦਾ ਪਾਣੀ ਆ ਜਾਵੇ।
ਚੱਲਦੀ ਆ, ਇਹਨਾਂ ਦੀ ਨਹੀਂ ਚੱਲਦੀ, ਇਹਦੇ ਨੇ ਅਕਾਲੀਆਂ ਨੇ ਪੱਟੀ ਹੈ।
ਕਹਿੰਦਾ ਅਸੀਂ ਗੱਡੀਆਂ ਪਾਈਆਂ ਵੀ, ਉਹ ਕਿਹੜੇ ਗੱਡੀਆਂ ਆ, ਕਿਹੜੀਆਂ ਗੱਡੀਆਂ? ਮੈਂ ਸਮਝ ਗਿਆ ਵੀ ਕਿਹੜੀਆਂ ਗੱਡੀਆਂ ਇਹ। ਮੈਂ ਕਿਹਾ ਹਾਂ ਬਈ ਗਧੀਆਂ ਪਾਈਆਂ ਹੋਈਆਂ ਨੇ।
ਚਾਚੇ ਨਾਲ ਤੂੰ ਦਰਵਾਜ਼ਾ ਰੱਖਣਾ।
ਦਰਵਾਜ਼ਾ ਤਾਂ ਰੱਖਣਾ ਉਹਦੇ। ਉਰੇ ਕਿਆ ਲੋੜ ਦਰਵਾਜ਼ੇ ਦੀ?
ਯਾਰ ਆਹ ਸਾਰਾ ਕਵਰ ਆ ਇੱਥੇ ਤੇ ਐਂ ਘੁੰਮ ਜੇ ਕਰਨਾ ਆਪਾਂ ਨੇ ਬਸ।
ਅੰਦਰ ਨੂੰ। ਹਾਂ। ਉਹ ਖੁਰਲੀ ਉੱਧਰਲੀ ਕੰਧ ਧਰਨੀ ਉੱਧਰ।
ਬਸ, ਹਾਂ।
ਹਾਂ, ਤੂੰ ਉੱਧਰ, ਉੱਧਰ ਗੇਟ ਰੱਖਣਾ।
ਤੋੜਨੀ ਦਰਵਾਜ਼ੇ ਦੀ।
ਕਿਹਨੂੰ ਰੱਖਣਾ ਗੇਟ ਤਾਂ ਹੁਣ ਵੀ?
ਇੱਥੇ ਨੂੰ ਰੱਖ ਲੈ ਯਾਰ, ਨਾਲ।
ਉਰੇ ਮਸ਼ੀਨ ਨਹੀਂ ਲਾਉਣੀ ਅਸੀਂ ਯਾਰ।
ਹੈਂ?
ਤੂੰ ਗੱਲ ਨਹੀਂ ਸਮਝਦਾ, ਜਿੱਦਣ ਨਕਸ਼ਾ ਤਿਆਰ ਹੋ ਗਿਆ ਨਾ,
ਮੈਸਾਂ ਦੇ ਸੱਲਾਂ ਉਦਣ।
ਅਜੇ ਨਕਸ਼ਾ ਬਣਾਉਣ ਦਿੱਤਾ ਪਿਆ ਜੀ ਨੇ, ਕਹਿੰਦਾ ਕੰਧਾਂ ਕਰ ਦੋ, ਫੇਰ ਕਹਿੰਦਾ ਉਹ ਨਕਸ਼ਾ ਫੜਾ ਕੇ ਜਾਓ।
ਹਾਂ ਸੁੱਖੇ। ਕਹਿੰਦਾ ਇੱਥੇ ਦਰਵਾਜ਼ਾ, ਇੱਥੇ ਮਸ਼ੀਨ ਵੀ
ਸੁੱਕਾ ਯਾਰ। ਬਹੁਤ ਸੁੱਖੇ।
ਕੱਖ ਵੀ ਪਾਉਣੇ, ਮਸ਼ੀਨ ਕੱਢਣੀ ਪੈਣੀ, ਉਹ ਸੱਲਾਂ ਪਰ ਨਹੀਂ ਚੱਲਦੀਆਂ।
ਉਹ ਕੰਧ ਨੂੰ ਚਾਰ ਇੱਟਾਂ ਨਾਲ ਕਿਆ ਹੋਣ ਲੱਗਿਆ ਇਹਨੂੰ?
ਉਹ ਨਹੀਂ, ਉੱਥੇ ਲੋਟ ਆਉਣੀ।
ਕਿੱਥੇ?
ਉੱਥੇ ਲੋਟ ਆਉਣਾ ਸਾਰੀ ਸਕੀਮ ਨਾਲ। ਸਮਝਿਆ ਗੱਲ?
ਉਹ ਜਦ ਪੈ ਗਿਆ ਨਾ ਸ਼ੈੱਡ, ਫੇਰ ਦੇਖੀਂ ਦਲਵੀਰ। ਅਸੀਂ ਕਿਤੇ ਸਕੀਮ ਨਾਲ ਲੱਗੇ ਹੋਏ ਕੰਮ ਕਰਨ। ਇਹ ਹਲੇ ਨਕਸ਼ੇ ਦਾ ਕੁਝ ਨਹੀਂ ਪਤਾ ਲੱਗਣਾ ਜਦ ਤੱਕ ਉਹ ਨਹੀਂ ਪੈਂਦੀ ਇਹਦੇ। ਹਾਂ, ਹਲੇ ਸਾਡੀਆਂ ਤਾਂ 20 ਸਲਾਹਾਂ ਬਦਲਣੀਆਂ ਜਦ ਤੱਕ ਟੀਨਾ ਨਹੀਂ ਪੈਂਦੀ ਆ, ਹੈ ਸੁੱਖੇ, ਕੁਝ ਨਹੀਂ ਪਤਾ।
ਸਵੇਰ ਤੇ ਸ਼ਾਮ ਤੇ ਚੱਲੀ ਜਾਂਦੇ ਆ।
ਸੁੱਖੇ ਨੂੰ ਕਿਹਾ ਹੈ, ਸੁੱਖੇ ਨੂੰ ਕਿਹਾ ਸੀ। ਸੁੱਖਾ ਕਹਿੰਦਾ ਜਦ ਤਾਈਂ ਕੰਧ ਫੰਦਾਲੇ ਕੋਲ ਨਹੀਂ ਜਾਂਦੀ, ਜਦ ਤਾਈਂ ਕੁਛ ਨਹੀਂ ਕਹਿ ਸਕਦੇ ਵੀ ਕਿਆ ਬਣਨਾ।
ਹਾਂ, ਮੈਂ ਕਿਹਾ ਇੱਕ ਵਾਰ ਕੰਧ ਆਸੇ ਤੇ ਜਾ।
ਫੇਰ ਪਤਾ ਲੱਗਣਾ ਵੀ ਕਿਆ ਬਣਨਾ।
ਕਿੰਨਾ ਕੁ ਉੱਚਾ ਕਰਨਾ। ਹਾਂ। ਗੱਲ ਐਂ ਆ ਹੁਣ, ਇਹਦੇ ਕੋਲ ਸਾਨੂੰ ਹਾਈਟ ਪਤਾ ਲੱਗ ਜਾਣੀ ਆ ਵੀ ਇੱਥੇ ਮੂਹਰੇ ਕਿੰਨਾ ਕੁ ਰੱਖਣਾ।
ਹਾਂ। ਫਰੰਟ ਕਿੰਨਾ ਕਰਨਾ?
ਫਰੰਟ ਤਾਂ ਅਸੀਂ ਦੋ ਮੈਸਾਂ ਰੱਖਣੀਆਂ ਦੁੱਧ ਨੂੰ।
ਉਹ ਫਰੰਟ ਤਾਂ ਕਰੂੰਗਾ ਜੀ, ਦੋ ਰੱਖਣੀਆਂ।
ਕਿਹੜਾ?
9, 10 ਫੁੱਟ, 9 ਫੁੱਟ ਕਹਿੰਦਾ ਇਹ, 9.5 ਫੁੱਟ।
9 ਫੁੱਟ ਬਥੇਰਾ, ਪਿੱਛੇ ਦਾ 10,
ਪਿੱਛੇ 11, 10, 11।
10, 10.5 ਬਹੁਤ ਆ। 1.5 ਫੁੱਟ ਢਾਲ ਹੋ ਜਾਣੀ ਆ।
ਹੋਰ ਬਥੇਰੀ ਆ। ਤੇਰੇ ਤਾਂ ਲੰਬਾਈ ਬਹੁਤ ਆ ਟੀਨਾ ਦੀ। ਤੇਰੇ ਤਾਂ ਦੇਣੀ ਪਈ ਨਹੀਂ ਢਾਲ।
ਲੰਬਾਈ ਦੀ ਨਾ ਫਿਰ।
ਚੱਲ ਦੇਖਦੇ ਆ ਫਿਰ, ਬਾਅਦ ਮਾ ਕਿਆ ਬਣਦਾ।
ਹਨਾ?
ਹਾਂ।
ਇੱਥੇ ਜੇ ਰੱਖ ਲੈਂਦੇ ਆ, ਇੱਥੇ ਇੱਕ ਤਾਂ ਇਹ ਲੋਟ ਲੱਗ ਜਾਣੀ, ਇੱਥੇ ਰੱਖ ਲੈਂਦੇ ਇੱਕ ਆਲੂ ਦਾ। ਅੰਦਰ ਨੂੰ।
ਓਕੇ, ਤਾਂ ਭਰਿਆ ਰਹੇਗਾ ਨਾ। ਹਾਂ।
ਉਹ ਨਹੀਂ, ਇੱਥੇ ਨਹੀਂ ਭਰਦਾ। ਉਹ ਉੱਚਾ ਜਿਹਾ ਰੱਖ ਲਈ, ਉੱਚਾ ਜਿਹਾ ਕਰਾ ਕੇ। ਓ ਚਾਚੇ।
ਉਰੇ ਨਹੀਂ ਰੱਖ ਹੋਣਾ ਉਹ। ਉਹ ਲਾ ਕੇ ਗੱਭੇ ਸੈਂਟਰ ਜਿੱਥੇ ਮਸ਼ੀਨ ਦੇ ਕੱਖ ਨਾ ਵੱਜੇ, ਉੱਥੇ ਰੱਖ ਹੋਣਾ।
ਓ ਚਾਚੇ, ਓ।
ਮਾਰਾ ਘੁੰਮ ਕੇ ਚੱਕਾ ਨਹੀਂ ਖੜਾ ਜੀ।
ਉਹ ਇੱਥੇ ਰੱਖ ਲਈ, ਓ ਚਾਚੇ।
ਸੁੱਕਾ ਵੀ ਬੱਲਾ ਤਾਂ ਕਾਲਦੀ ਪਿਆ।
ਤਾਤਰਾ ਵੇਲੀ।
13 ਦਾ ਸਾਹਮਣੇ ਛੱਡ ਕੇ ਰੱਖੀ। 13 ਨੂੰ ਛੱਡ ਕੇ ਸਾਹਮਣੇ।
ਹਾਂ, ਹਾਂ।
ਇੱਥੇ ਇਹਦੇ ਨਾਲ ਸਟਾਰਟ ਕਰਦੀ ਇੰਨਾ।
ਮਸ਼ੀਨ ਕਿੱਥੇ ਰੱਖਣੀ ਹੈ?
ਮਸ਼ੀਨ ਉਹ ਇਹਦਾ ਆਪਣਾ ਪਿੱਛੇ ਹੈ ਨਾ।
ਇੱਧਰ ਐਂ ਲਾ ਕੇ ਉਰੇ ਕਰਨਾ ਨਾ।
ਇੱਥੇ ਹੋਇਆ ਜਗ੍ਹਾ। ਹਾਂ, ਇੱਥੇ ਰੱਖ। ਇੱਥੇ ਜਾਂ ਮਸ਼ੀਨ।
ਸੁੱਖੇ, ਓ ਸੁੱਖੇ, ਇੱਥੇ ਜੇ ਰੱਖੀ ਬਰਾਬਰ ਜਿਹਾ ਕਰਕੇ। ਉੱਚਾ ਜਿਹਾ। ਹਾਂ। ਥੱਲੇ ਹੀ ਨਾ ਰੱਖ ਦੀ।
4 ਤੋਂ ਸ਼ੁਰੂ ਕਰਕੇ।
ਇੱਥੇ ਸ਼ੁਰੂ ਕਰਕੇ।
ਹਾਂ, 5 ਪਰ 1.5।
3 ਬਾਈ 3 ਦਾ ਰੱਖ ਦੇਣਾ। ਕਿ 2.5 ਦਾ?
3 ਬਾਈ 3 ਦਾ ਕਿਆ ਰੱਖਣਾ ਹੈ ਜੀ?
2.5 ਦਾ ਬਹੁਤ।
ਹਾਂ।
ਹਾਂ, 2.5 ਦਾ ਬਥੇਰਾ।
1.5 ਫੁੱਟ ਦੀ ਆ ਜਾਂਦੀ ਹੈ।
ਠੀਕ ਹੈ,
ਤੁਸੀਂ ਕੜਤਾਏ ਪਏ ਆ ਹੁਆ।
ਗੱਲ ਨਹੀਂ ਕਰਦਾ। ਆਇਆ ਬਾਰੇ।
ਤਾਰ ਤੇ ਠੀਕ ਆ, ਜਾ ਵਾਸਤੇ ਰੱਖਿਆ ਹੋਇਆ 1.5 ਫੁੱਟ ਦੀ।
ਪੈਰ ਹੈ, ਪੈਰ ਬਚਾਏ ਸੁੱਖਾ। ਪੈਰ ਤੋਂ ਪਹਿਲੇ ਹੀ ਵੱਜਿਆ ਉਹ ਲੱਗਦਾ ਮੈਨੂੰ।
ਉਹਦੇ ਪਾਸੇ ਰੁਕ ਜਾ ਬਾਈ।
ਗਾਡਰ ਵੱਜਿਆ, ਗਾਡਰ ਵੱਜਿਆ ਨਾ, ਤਾਂ ਹੀ ਕਹਿੰਦਾ ਬਚਾ ਕੇ ਚੱਲਿਓ।
ਓਹੋ।
ਪੈਰ ਦੇਖੀ। ਇਹ ਲੈ।
ਇਹ ਮਾਰਾ ਨੇ ਕਹੇ ਜੀ, ਹੱਥ ਵੀ ਨੀ ਲਾਉਂਦੇ ਸੀ ਬਸ। ਅੜੀ ਕੋਲ।
ਮੈਂ ਕਹਿੰਦਾ ਇੱਟ ਲਾ ਦੇ ਬਸ ਇੱਥੇ ਹੀ, ਟੁੱਟ ਜਾਣਾ।
ਸਾਡੇ ਪਿੰਡ ਵਾਲੇ ਸੈਣੀ ਇੱਕ ਦੂਜੇ ਦੇ ਸਿਰ ਫਸਾ
ਪਿੱਛੇ ਕਰ ਦੇ ਮਾੜਾ ਜਿਹਾ। ਤਾਂ ਹੀ ਲੋਟ ਆਉਣਾ ਇਹਨੇ। ਪਿੱਛੇ ਕਰ ਦੇ।
ਤਾਰ ਟੁੱਟ ਜਾਣੀ ਇੱਧਰ।
ਉਹ ਨਹੀਂ ਟੁੱਟਦੀ ਤਾਰ ਯਾਰ।
ਕਿੱਧਰ ਕਰਨੀ, ਇੱਧਰ ਨੂੰ?
ਚੱਕ।
ਇਹ ਲੈ। ਕਰਨੀ ਕਿੱਧਰ?
ਇੱਧਰ ਨੂੰ, ਇੱਧਰ ਨੂੰ।
ਇੱਧਰ। ਚੱਕ ਲਓ ਯਾਰ, ਚੱਕ ਲਓ ਉੱਪਰ। ਕਰ ਲਓ, ਕਿੱਧਰ ਕਰਨੀ?
ਉਹ ਬਾਬਾ ਤੂੰ ਮੈਂ ਪਿੱਛੇ ਨਹੀਂ ਲੱਗੂਗਾ।
ਤਾਰ ਤੋੜ ਦੇਣੀ, ਟਾਈਟ ਹੋ ਗਈ ਬਾਬਾ।
ਇੱਧਰ ਨੂੰ ਕਰਨੀ, ਇੱਧਰ ਨੂੰ ਚੱਲ, ਚੱਲ ਵੀ।
ਆਏ ਕਰਨੀ ਆ।
ਉਹ ਮੈਂ ਇੱਧਰ ਨੂੰ ਜਾਂਦਾ, ਮੈਂ ਟਰੈਕਟਰ ਦੇ ਲੰਘ ਜੂਗਾ।
ਆਏ, ਆਏ। ਇਹ ਲੈ ਚੱਕ ਲੈ। ਇਹ ਲੈ।
ਉਹ ਬਸ।
ਥੋੜੀ ਜਿਹੀ ਹੋਰ ਗੱਲ
ਕਰ ਲਾ, ਥੋੜੀ ਜਿਹੀ ਹੋਰ।
ਬਸ ਠੀਕ ਆ।
ਆਹ ਪਾਸਾ ਘੁਮਾ ਦੇ।
ਉਹ ਵੜ ਜੂਗਾ।
ਉਹ ਨਹੀਂ, ਐ ਤਿਰਛਾ ਠੀਕ ਆ, ਇੱਧਰ ਇੱਥੇ ਕੱਚੇ ਚ ਆ ਜਾਣੀ।
ਹਾਂ।
ਇਹ ਵੀ ਗੱਲ ਠੀਕ ਆ। ਬਸ ਠੀਕ ਆ, ਤਿਰਛੀ ਪਈ ਆ। ਯਾਰ, 2 ਦਿਨ ਦਾ ਤਾਂ ਕੰਮ ਹੈ, ਟੁੱਕ ਦੇਣੇ। ਇੱਥੇ ਸਿੱਟ ਦੇ।
ਚੱਲ ਠੀਕ ਆ ਹੁਣ।
ਇਹ ਤਾਂ ਇਹਦੇ ਤੇ ਟਰੈਕਟਰ ਵੜ ਜੂਗਾ ਹੁਣ।
ਟਰੈਕਟਰ ਥੋੜਾ ਵੜਨਾ ਇੱਥੇ।
ਕੰਧ ਦੇ ਉੱਪਰ ਖੜਾ ਦੇ, ਉੱਤੇ ਜਾ ਚੱਕ ਕੇ ਲਾਈ ਜਾਓ।
ਹਾਂ।
ਉਹ ਸੁੱਖੇ, ਕੰਧ ਨਾਲ ਬੈਗ ਲਾ ਲਈ, ਉੱਪਰ ਤੇ ਜਾ ਚੱਕ ਕੇ ਲਾਈ ਜਾਓ।
ਉਹ ਤਾਂ ਇਹਨੂੰ ਕਹਿਣਾ ਮਾੜੀ ਜਿਹੀ ਮਸ਼ੀਨ ਪਿੱਛੇ ਹੋ ਜਾਵੇ ਨਾ ਇੱਥੇ, ਸਾਰਾ ਕੁਝ ਆ ਜਾਣਾ।
ਚੱਲ ਫਿਰ।
2 ਦਿਨ ਦਾ ਕੰਮ ਸਾਰਨਾ, ਠੀਕ ਨੀ ਗੱਲ?
ਹਾਂ।
ਲੈ।
ਚੱਲ ਬਸ ਹੁਣ। ਹੋਰ ਜੱਜ ਗਿਆ।
ਆ ਚੱਕ ਲੈ। ਆ ਚੱਕ।
ਲਾ ਦੇ, ਲਾ ਦੇ।
ਘੁੰਮ ਆਊਗਾ? ਥੋੜਾ ਜਿਹਾ ਘੁਮਾ ਦੇ। ਘੁੰਮ ਗਿਆ ਫਿਰ ਤਾਂ ਲੋਟ ਹੈ। ਜੇ ਇੱਥੇ ਨੂੰ ਘੁੰਮ ਗਿਆ ਲੋਟ ਹੈ। ਰਸਤਾ ਲਾ ਫਿਰ। ਘੁਮਾ ਦੇ, ਘੁਮਾ ਦੇ, ਬ੍ਰੇਕ ਦੱਬ ਕੇ। ਘੁਮਾ ਦੇ, ਘੁਮਾ ਦੇ। ਹਾਏ, ਓ ਬਸ। ਮੁੰਡੇ ਦਾ ਚੱਕ ਲਈ ਨਾਲ। ਬਾਹਰ ਘੁਮਾ ਦੇ। ਓਏ। ਟੋਕਾ ਵੀ ਕਰਨਾ।
ਚਲੋ ਬਾਈ।